ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਰਾਣਾ ਰੀਅਲ ਅਸਟੇਟ YouTube channel ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਬਹੁਤ ਸਾਰੇ ਪਰਿਵਾਰ ਸਸਤੇ ਰੇਟਾਂ ਵਿੱਚ ਕੋਠੀਆਂ ਦੀ ਡਿਮਾਂਡ ਕਰਦੇ ਨੇ ਤੇ ਆਪਾਂ ਹਰ ਰੇਟ ਵਿੱਚ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ, ਤੇ ਉਹਨਾਂ ਪਰਿਵਾਰਾਂ ਨੂੰ ਬਹੁਤ-ਬਹੁਤ ਮੁਬਾਰਕਾਂ ਜਿਨ੍ਹਾਂ ਨੇ ਇਸ ਵਾਰੀ ਆਪਣੇ ਤੋਂ ਘਰ ਬਾਏ ਕੀਤੇ। ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਹੀ ਰੇਟ ਵਿੱਚ ਹਰ ਇੱਕ ਦੇ ਪੜਤੇ ਵਿੱਚ ਸੌਦਾ ਮਿਲ ਸਕੇ, ਤਾਂ ਆਪਾਂ ਹਰ ਰੇਟ ਵਿੱਚ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ। ਠੀਕ ਹੈ ਜੀ। ਤਾਂ ਜ਼ਰੂਰੀ ਸੂਚਨਾ ਇਹ ਦੇਵਾਂਗੇ, ਜਿਨ੍ਹਾਂ ਪਰਿਵਾਰਾਂ ਨੇ ਪੰਜ ਲੱਖ, ਸੱਤ ਲੱਖ, ਦਸ ਲੱਖ, ਵੀਹ ਲੱਖ, ਤੀਹ ਲੱਖ, ਚਾਲੀ ਲੱਖ ਤੱਕ ਵਿਕਾਊ ਕੋਠੀਆਂ ਦੀ ਮੰਗ ਕੀਤੀ ਸੀ, ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਦਿਖਾ ਚੁੱਕੇ ਹਾਂ। ਚੈਨਲ ਦੀ ਪਲੇਲਿਸਟ ਬਣੀ ਹੋਈ ਹੈ, ਤੁਸੀਂ ਪਲੇਲਿਸਟ ਵਿੱਚ ਜਾ ਕੇ ਆਪਣੇ ਬਜਟ ਦੇ ਅਕੋਰਡਿੰਗ ਉਹ ਪ੍ਰੋਪਰਟੀਜ਼ ਫਾਈਂਡ ਕਰ ਸਕਦੇ ਹੋ। ਜੇਕਰ ਤੁਹਾਨੂੰ ਕੋਈ ਕੋਠੀ ਪਸੰਦ ਹੁੰਦੀ ਤਾਂ ਆਪਾਂ ਜ਼ਰੂਰ ਤੁਹਾਨੂੰ ਉਸ ਕੋਠੀ ਤੇ ਵਿਜ਼ਿਟ ਕਰਾਵਾਂਗੇ। ਅੱਜ ਦੀ ਕੋਠੀ ਬ੍ਰੈਂਡ ਨਿਊ ਕੋਠੀ ਰਹਿਣ ਵਾਲੀ ਹੈ। ਦੋ B ਦੋ B H K ਹੈਗੀ ਹੈ, ਦੋ ਬੈਡਰੂਮ, ਦੋ ਬਾਥਰੂਮ, ਕਿਚਨ, ਲੋਬੀ। ਠੀਕ ਹੈ ਜੀ। ਈਸਟ ਫੇਸਿੰਗ ਹੈ ਜੀ। ਤਾਂ ਇਸ ਦਾ ਜੋ ਇਹ ਇੱਕ ਸੌ ਪੰਜ ਗਜ ਦੇ ਵਿੱਚ ਇਸ ਦੀ ਕੰਸਟਰਕਸ਼ਨ ਹੋਈ ਹੈ, ਬਿਲਕੁਲ ਬ੍ਰੈਂਡ ਨਿਊ ਹੈ। ਵਾਲਪੇਪਰ ਟਾਇਲ ਦਾ, ਵਾਲਪੇਪਰ ਦਾ, ਇਸ ਤੋਂ ਇਲਾਵਾ ਪੇਂਟ ਦਾ ਕੰਮ, ਵੁੱਡ ਦਾ ਕੰਮ ਸਾਰਾ ਹੀ ਸੈਮੀ ਫਰਨਿਸ਼ਡ ਇਹ ਕੋਠੀ ਰਹਿਣ ਵਾਲੀ ਹੈਗੀ ਹੈ। ਬਾਕੀ ਮੌਕੇ ਤੇ ਦੇਖ ਲਾਂਗੇ। ਪ੍ਰਾਈਸ, ਲੋਕੇਸ਼ਨ ਸਾਰੀ ਇਸ ਵੀਡੀਓ ਦੇ ਵਿੱਚ ਹੁਣੇ ਆਪਾਂ ਤੁਹਾਨੂੰ ਦੇਵਾਂਗੇ। ਸਭ ਤੋਂ ਪਹਿਲਾਂ ਇਹ ਇੱਕ ਸੌ ਪੰਜ ਗਜ ਦੇ ਵਿੱਚ ਬਣੀ ਹੋਈ ਹੈ ਜੀ, ਦੋ B H K house ਹੈਗਾ ਜੀ। ਤਾਂ ਉਸ ਤੋਂ ਬਾਅਦ ਇਸ ਦਾ ਜੋ ਪ੍ਰਾਈਸ ਹੈ ਉਹ ਵੀ ਬਹੁਤ ਘੱਟ ਰੱਖਿਆ ਅਕੋਰਡਿੰਗ ਟੂ ਲੋਕੇਸ਼ਨ, ਤੇ ਬਣੀ ਵੀ ਬਹੁਤ ਬਣੀ ਹੈ ਵਧੀਆ ਜੀ। ਠੀਕ ਹੈ ਜੀ। ਲੋਕੇਸ਼ਨ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ। ਲੋਕੇਸ਼ਨ ਇਸ ਦੀ ਧਿਆਨ ਦੇ ਨਾਲ ਸੁਣ ਲਿਓ, ਕਿਉਂਕਿ ਜ਼ਿਆਦਾਤਰ ਪਰਿਵਾਰ ਜਦੋਂ ਧਿਆਨ ਦੇ ਨਾਲ ਲੋਕੇਸ਼ਨ ਨਹੀਂ ਸੁਣਦੇ ਤਾਂ ਕਾਲ ਕਰਕੇ ਪੁੱਛਦੇ ਨੇ। ਆਪਾਂ ਵੈਸੇ ਨੰਬਰ ਵੀ ਇਸ ਇਸ ਵਿੱਚ ਦਿੱਤੇ ਹੋਏ ਨੇ ਵੀਡੀਓ ਵਿੱਚ, ਤੁਹਾਨੂੰ ਨੰਬਰਾਂ ਤੋਂ ਵੀ ਕੰਟੈਕਟ ਕਰ ਸਕਦੇ ਹੋ। ਲੋਕੇਸ਼ਨ ਇਸ ਦੀ ਹੈਗੀ ਹੈ ਜੀ ਆਪਣੇ ਚੂਹੜਪੁਰ ਰੋਡ, ਜਦੋਂ ਲੁਧਿਆਣਾ ਤੁਸੀਂ ਹੈਬੋਵਾਲ ਆਉਂਦੇ ਹੋ, ਚੂਹੜਪੁਰ ਰੋਡ, ਹੈਬੋਵਾਲ, ਲੁਧਿਆਣਾ ਇਸ ਦੀ ਲੋਕੇਸ਼ਨ ਹੈਗੀ ਹੈ। ਅਲਮੀਰਾ ਦਾ ਵਰਕ, ਵਾਲਪੇਪਰ ਦਾ ਵਰਕ ਸਾਰਾ ਦੇਖ ਸਕਦੇ ਹੋ। ਪ੍ਰਾਈਸ ਬਹੁਤ ਘੱਟ ਰੱਖਿਆ ਹੋਇਆ ਹੈ। ਪ੍ਰਾਈਸ ਵੀ ਤੁਸੀਂ ਹੈਰਾਨ ਹੋ ਜਾਵੋਗੇ, ਚੌਂਤੀ ਲੱਖ ਰੇਟ ਹੈ। ਬਾਕੀ ਮੌਕੇ ਤੇ ਦੇਖ ਲਵਾਂਗੇ। ਚੌਂਤੀ ਲੱਖ ਰੇਟ ਰੱਖਿਆ ਹੋਇਆ ਹੈ। ਬਾਕੀ ਪ੍ਰਾਈਸ, ਲੋਕੇਸ਼ਨ ਸਾਰਾ ਕੁਝ ਆਪਾਂ ਮੈਂਸ਼ਨ ਕਰ ਦਿੱਤਾ ਹੈਗਾ। ਜੇਕਰ ਹੋਰ ਪੰਜ, ਸੱਤ, ਦਸ, ਵੀਹ, ਤੀਹ, ਚਾਲੀ ਲੱਖ ਤੱਕ ਕੋਠੀਆਂ ਦੀ ਡਿਮਾਂਡ ਹੋਈ ਤੁਹਾਡੀ ਜਾਂ ਤੁਹਾਡਾ ਇੰਨਾ ਬਜਟ ਹੋਇਆ, ਤਾਂ ਰਾਣਾ ਰੀਅਲ ਅਸਟੇਟ ਸਤਾਨਵੇਂ ਡੋਟ ਕਾਮ ਤੇ ਜਾਂ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਸਾਡੇ ਤੁਸੀਂ, ਅਸੀਂ ਤੁਹਾਨੂੰ ਹੋਰ ਪ੍ਰਾਈਸ ਵਿੱਚ ਵੀ ਕੋਠੀਆਂ ਵੀ ਦਿਖਾ ਦੇਵਾਂਗੇ। ਠੀਕ ਹੈ ਜੀ। ਬਾਕੀ ਜੇਕਰ ਇਹ ਕੋਠੀ ਤੁਹਾਨੂੰ ਪਸੰਦ ਆਉਂਦੀ ਤਾਂ ਆਪਾਂ ਤੁਹਾਨੂੰ ਇਹ ਕੋਠੀ ਦੀ ਡੀਲ ਕਰਾਵਾਂਗੇ ਜ਼ਰੂਰ। ਜੇਕਰ ਕੋਠੀ ਤੇ ਵਿਜ਼ਿਟ ਕਰਨਾ ਹੋਇਆ ਤਾਂ ਇਹਨਾਂ ਨੰਬਰਾਂ ਤੇ ਕੰਟੈਕਟ ਕਰ ਲਿਓ। ਤਾਂ ਇੱਕ ਬੈਂਕ ਲੋਨ ਦੀ ਗੱਲ ਕਰਦੇ ਨੇ, ਬੈਂਕ ਲੋਨ ਵੀ ਹੋ ਜਾਊਗਾ ਜਿਸ ਤਰ੍ਹਾਂ ਤੁਹਾਡੇ ਕਾਗਜ਼ਾਤ, ਸਿਬਲ ਸਕੋਰ ਦੇ ਕੇ। ਠੀਕ ਹੈ ਜੀ। ਹੋ ਪੂਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ।